ਜਦੋਂ ਸਿਮਰਨ ਵਿਆਹ ਕੇ ਇਸ ਘਰ ਵਿੱਚ ਆਈ ਸੀ ਤਾਂ ਆਪਣੀ ਸਾਦਗੀ ਤੇ ਪਿਆਰ ਭਰੇ ਸੁਭਾਅ ਨਾਲ ਉਸਨੇ ਸਾਰਿਆਂ ਦਾ ਦਿਲ ਜਿੱਤ ਲਿਆ ਸੀ। ਪਰ ਨਿਹਾਲ ਕੌਰ ਨੂੰ ਪਤਾ ਨਹੀਂ ਕਿਉਂ ਉਸ ਨਾਲ ਕੀ ਵੈਰ ਸੀ ਕਿ ਉਹ ਉਸ ਨਾਲ ਸਿੱਧੇ ਮੂੰਹ ਗੱਲ ਵੀ ਨਹੀਂ ਸੀ ਕਰਦੀ। ਸਾਰਿਆਂ ਦੀ ਪਿਆਰੀ ਹੋਣ ਦੇ ਬਾਵਜੂਦ ਵੀ ਨਿਹਾਲ ਕੌਰ ਦੇ ਖਿਲਾਫ ਜਾਣ ਤੇ ਸਿਮਰਨ ਦਾ ਸਾਥ ਦੇਣ ਦੀ ਹਿੰਮਤ ਕਿਸੇ ਦੀ ਵੀ ਨਹੀਂ ਸੀ ਹੁੰਦੀ। ਇੱਕ ਨੂੰਹ ਆਈ ਤੇ ਜੋ ਚਾਅ ਲਾਡ ਸੱਸ ਕਰਦੀ ਹੈ, ਉਹ ਤਾਂ ਕਦੇ ਸਿਮਰਨ ਨੂੰ ਮਿਲੇ ਹੀ ਨਹੀਂ ਸੀ। ਇਹ ਸਭ ਦੇਖ ਕੇ ਉਸ ਦਾ ਦਿਲ ਬਹੁਤ ਦੁਖੀ ਹੁੰਦਾ, ਅੰਦਰ ਹੀ ਅੰਦਰ ਘੁੱਟਦੀ ਰਹਿੰਦੀ। ਨਿਹਾਲ ਕੌਰ ਜਦੋਂ ਵੀ ਸਿਮਰਨ ਨੂੰ ਦੇਖਦੀ ਤਾਂ ਉਸ ਨੂੰ ਯਾਦ ਆ ਜਾਂਦਾ ਕਿ ਇਹਨੇ ਦਾਜ ਤੋਂ ਬਿਨਾਂ ਮੁਫਤ ਵਿੱਚ ਮੇਰੇ ਮੁੰਡੇ ਨੂੰ ਪਿਆਰ ਦੇ ਜਾਲ ਵਿੱਚ ਫਸਾ ਕੇ ਵਿਆਹ ਕਰਵਾ ਲਿਆ ਸੀ। ਇਸ ਲਈ ਉਸ ਦੀਆਂ ਅੱਖਾਂ ਵਿੱਚ ਰੜਕਦੀ ਰਹਿੰਦੀ। ਉਹ ਕਿਸੇ ਨਾ ਕਿਸੇ ਬਹਾਨੇ ਸਿਮਰਨ ਤੋਂ ਬਦਲਾ ਲੈਣ ਦੀ ਸੋਚਦੀ ਰਹਿੰਦੀ। ਇੱਕ ਦਿਨ ਸਵੇਰੇ ਜਦੋਂ ਸਿਮਰਨ ਚਾਹ ਬਣਾ ਕੇ ਉਹਨਾਂ ਦੇ ਕਮਰੇ ਵਿੱਚ ਦੇਣ ਗਈ ਤਾਂ ਉਸ ਦਾ ਸਹੁਰਾ ਬਲਦੇਵ ਸਿੰਘ ਨਹਾ ਰਿਹਾ ਸੀ। ਨਿਹਾਲ ਕੌਰ ਨੇ ਕਿਹਾ, "ਆ ਮੇਜ਼ ਤੇ ਰੱਖ ਦੇ ਚਾਹ।" ਸਿਮਰਨ ਜਦੋਂ ਚਾਹ ਰੱਖ ਕੇ ਪਿੱਛੇ ਮੁੜੀ ਤਾਂ ਉਸਦੀ ਸੱਸ ਨੇ ਜਾਣ ਬੁੱਝ ਕੇ ਚਾਹ ਦਾ ਕੱਪ ਥੱਲੇ ਸੁੱਟ ਦਿੱਤਾ ਤੇ ਰੌਲਾ ਪਾਉਣ ਲੱਗੀ, "ਜੇ ਚਾਹ ਬਣਾ ਕੇ ਨਹੀਂ ਦੇਣੀ ਸੀ ਤਾਂ ਸਾਫ਼-ਸਾਫ਼ ਦੱਸ ਦਿੰਦੀ, ਮੈਂ ਆਪੇ ਬਣਾ ਲੈਂਦੀ। ਚਾਹ ਦਾ ਕੱਪ ਤੋੜਨ ਦੀ ਕੀ ਜ਼ਰੂਰਤ ਸੀ?" ਸਿਮਰਨ ਹੈਰਾਨੀ ਨਾਲ ਆਪਣੀ ਸੱਸ ਵੱਲ ਵੇਖਣ ਲੱਗੀ। ਸੋਚਣ ਲੱਗੀ ਕਿ ਕੱਪ ਡਿੱਗ ਕਿਵੇਂ ਗਿਆ, ਮੈਂ ਤਾਂ ਬੜੇ ਆਰਾਮ ਨਾਲ ਮੇਜ਼ ਤੇ ਰੱਖਿਆ ਸੀ। ਉਸ ਨੂੰ ਸੋਚਦੀ ਦੇਖ ਕੇ ਉਸ ਦੀ ਸੱਸ ਇੱਕ ਵਾਰ ਫੇਰ ਗੁੱਸੇ ਵਿੱਚ ਬੋਲੀ, "ਹੁਣ ਕੌਣ ਸਾਫ਼ ਕਰੂਗਾ, ਤੇਰਾ ਬਾਪ?" ਸਿਮਰਨ ਛੇਤੀ ਨਾਲ ਪੋਚੇ ਵਾਲਾ ਕੱਪੜਾ ਲੈਣ ਗਈ। ਉਹਨਾਂ ਦੋਨਾਂ ਦੀਆਂ ਗੱਲਾਂ ਅੰਦਰ ਬਲਦੇਵ ਸਿੰਘ ਸੁਣ ਰਿਹਾ ਸੀ। ਦੇਖ ਰਿਹਾ ਸੀ ਕਿ ਨਿਹਾਲ ਕੌਰ ਸਾਰਾ ਦਿਨ ਸਿਮਰਨ ਦੇ ਪਿੱਛੇ ਪਈ ਰਹਿੰਦੀ ਹੈ। ਸਿਮਰਨ ਨੇ ਫਰਸ਼ ਤੇ ਪੋਚਾ ਲਾਇਆ ਤੇ ਟੁੱਟੇ ਹੋਏ ਕੱਪ ਦੇ ਟੁਕੜੇ ਚੁੱਕੇ। ਫਿਰ ਦੂਜੀ ਚਾਹ ਬਣਾ ਕੇ ਆਪਣੀ ਸੱਸ ਦੇ ਹੱਥਾਂ ਵਿੱਚ ਫੜਾ ਦਿੱਤੀ। ਹੁਣ ਬਲਦੇਵ ਵੀ ਬਾਥਰੂਮ ਚੋਂ ਬਾਹਰ ਆ ਗਿਆ। ਨਿਹਾਲ ਕੌਰ ਆਪਣੀ ਚਲਾਕੀ ਨਾ ਦੱਸ ਕੇ ਕਹਿਣ ਲੱਗੀ, "ਪਤਾ ਨਹੀਂ ਸਾਰਾ ਦਿਨ ਧਿਆਨ ਕਿੱਥੇ ਰਹਿੰਦਾ ਇਹਦਾ, ਜਦ ਦੇਖੋ ਕੁਝ ਨਾ ਕੁਝ ਤੋੜਦੀ ਰਹਿੰਦੀ ਹੈ।" ਪਰ ਬਲਦੇਵ ਸਿੰਘ ਆਪਣੇ ਘਰਵਾਲੀ ਦੇ ਸੁਭਾਅ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਸ ਅੱਗੇ ਕੁਝ ਕਹਿਣ ਦੀ ਹਿੰਮਤ ਨਹੀਂ ਸੀ ਉਸਦੀ। ਸਿਮਰਨ ਇੱਕ ਪੜ੍ਹੀ ਲਿਖੀ ਕੁੜੀ ਸੀ। ਉਹ ਹਰਦੇਵ ਦੇ ਨਾਲ ਕਾਲਜ ਵਿੱਚ ਪੜ੍ਹਦੀ ਸੀ। ਨਾਲ ਪੜ੍ਹਦੇ ਪੜ੍ਹਦੇ ਦੋਨੋਂ ਇੱਕ ਦੂਜੇ ਨੂੰ ਪਸੰਦ ਕਰਨ ਲੱਗੇ ਤੇ ਹਰਦੇਵ ਉਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਸੀ। ਵਿਆਹ ਤਾਂ ਸਿਮਰਨ ਵੀ ਕਰਵਾਉਣਾ ਚਾਹੁੰਦੀ ਸੀ, ਪਰ ਉਸਦੇ ਘਰ ਵਾਲੇ ਅਮੀਰ ਨਹੀਂ ਸਨ। ਬਸ ਉਹ ਉਸ ਨੂੰ ਪੜ੍ਹਾ ਲਿਖਾ ਕੇ ਉਸਦੇ ਪੈਰਾਂ ਤੇ ਖੜ੍ਹਾ ਕਰਨਾ ਚਾਹੁੰਦੇ ਸੀ ਤਾਂ ਕਿ ਜ਼ਰੂਰਤ ਪੈਣ ਤੇ ਉਹ ਆਪਣੇ ਘਰ ਦੀਆਂ ਜ਼ਿੰਮੇਵਾਰੀਆਂ ਚੱਕ ਸਕੇ। ਪਰ ਹਰਦੇਵ ਦੀ ਜ਼ਿੱਦ ਕਰਕੇ ਬਲਦੇਵ ਤੇ ਨਿਹਾਲ ਕੌਰ ਨੂੰ ਉਸ ਦਾ ਵਿਆਹ ਸਿਮਰਨ ਨਾਲ ਕਰਨਾ ਹੀ ਪਿਆ।
ਪਰ ਦਾਜ ਨਾ ਮਿਲਣ ਦੇ ਕਾਰਨ ਨਿਹਾਲ ਕੌਰ ਹਮੇਸ਼ਾ ਉਸ ਤੋਂ ਬਦਲਾ ਲੈਣ ਦੀ ਭਾਲ ਵਿੱਚ ਰਹਿੰਦੀ। ਅਕਸਰ ਸਿਮਰਨ ਨੂੰ ਕਹਿ ਦਿੰਦੀ, ਮੁਫਤ ਵਿੱਚ ਬਿਨਾਂ ਦਾਜ ਤੋਂ ਮੇਰੇ ਮੁੰਡੇ ਨੂੰ ਫਸਾ ਲਿਆ ਤੂੰ। ਜੇ ਤੂੰ ਮਰੇ, ਤੇਰੇ ਪਿਆਰ ਦਾ ਭੂਤ ਮੇਰੇ ਪੁੱਤ ਦੇ ਸਿਰ ਤੋਂ ਉਤਰੇ ਤੇ ਮੈਂ ਆਪਣੇ ਪੁੱਤ ਦਾ ਦੂਜਾ ਵਿਆਹ ਅਜਿਹੀ ਜਗ੍ਹਾ ਕਰਵਾਵਾਂ ਜਿੱਥੋਂ ਚੰਗਾ ਦਾਜ ਮਿਲੇ। ਸਿਮਰਨ ਸਾਰਾ ਕੁਝ ਸੁਣਦੀ ਰਹਿੰਦੀ ਤੇ ਬਰਦਾਸ਼ਤ ਕਰਦੀ। ਇੱਕ ਦਿਨ ਬਲਦੇਵ ਸਿੰਘ ਤੇ ਹਰਦੇਵ ਕਿਸੇ ਜ਼ਰੂਰੀ ਕੰਮ ਤੋਂ ਬਾਹਰ ਗਏ ਸੀ ਤਾਂ ਨਿਹਾਲ ਕੌਰ ਨੇ ਸਿਮਰਨ ਨੂੰ ਟਿਕਾਣੇ ਲਗਾਉਣ ਬਾਰੇ ਸੋਚ ਲਿਆ। ਉਸ ਦਿਨ ਦੁਪਹਿਰ ਨੂੰ ਜਦੋਂ ਸਿਮਰਨ ਖਾਣਾ ਬਣਾਉਣ ਲਈ ਰਸੋਈ ਵਿੱਚ ਗਈ ਤਾਂ ਚਲਾਕੀ ਨਾਲ ਨਿਹਾਲ ਕੌਰ ਨੇ ਉਸ ਨੂੰ ਕੱਪੜੇ ਲੈਣ ਲਈ ਉੱਪਰ ਛੱਤ ਤੇ ਭੇਜ ਦਿੱਤਾ ਤੇ ਆਪ ਫਟਾਫਟ ਰਸੋਈ ਵਿੱਚ ਆ ਕੇ ਗੈਸ ਖੁੱਲ੍ਹਾ ਛੱਡ ਕੇ ਵਾਪਸ ਆਪਣੇ ਕਮਰੇ ਵਿੱਚ ਜਾ ਕੇ ਬੈਠ ਗਈ, ਤਾਂ ਕਿ ਜਦੋਂ ਸਿਮਰਨ ਲਾਈਟਰ ਨਾਲ ਗੈਸ ਚਲਾਵੇ ਤੇ ਉੱਥੇ ਹੀ ਰਸੋਈ ਵਿੱਚ ਜਲ ਕੇ ਮਰ ਜੇ। ਉਸਦੇ ਇਸ ਤਰ੍ਹਾਂ ਮਰਨ ਤੇ ਘਰਦਿਆਂ ਤੇ ਵੀ ਕੋਈ ਇਲਜ਼ਾਮ ਨਹੀਂ ਆਵੇਗਾ ਤੇ ਨਾਲੇ ਉਸਦਾ ਮਕਸਦ ਵੀ ਹੱਲ ਹੋ ਜੂ। ਸਿਮਰਨ ਨੇ ਛੱਤ ਤੋਂ ਕੱਪੜੇ ਲਿਆ ਕੇ ਸੋਫੇ ਤੇ ਰੱਖੇ ਤੇ ਵਾਪਸ ਰਸੋਈ ਵਿੱਚ ਚਲੀ ਗਈ। ਲਾਈਟਰ ਚੱਕ ਕੇ ਗੈਸ ਚਲਾਉਣ ਹੀ ਲੱਗੀ ਸੀ ਕਿ ਗੈਸ ਦੀ ਮਹਿਕ ਨੂੰ ਸੁੰਘ ਕੇ ਉਸਦਾ ਦਿਓਰ ਦੀਪਕ ਰਸੋਈ ਵਿੱਚ ਪਹੁੰਚ ਗਿਆ ਤੇ ਗੈਸ ਲੀਕ ਹੋਣ ਤੇ ਉਸਨੇ ਸਿਮਰਨ ਨੂੰ ਉੱਥੋਂ ਹਟਾਉਣਾ ਚਾਹਿਆ, ਪਰ ਉਦੋਂ ਤੱਕ ਤਾਂ ਸਿਮਰਨ ਨੇ ਲਾਈਟਰ ਜਲਾ ਦਿੱਤਾ ਸੀ। ਉਸਦੇ ਕੱਪੜਿਆਂ ਨੇ ਵੀ ਅੱਗ ਫੜ ਲਈ। ਦੀਪਕ ਨੇ ਫਟਾਫਟ ਆਪਣੀ ਭਾਬੀ ਨੂੰ ਬਾਹਰ ਵੱਲ ਨੂੰ ਖਿੱਚ ਕੇ ਰਸੋਈ ਚੋਂ ਬਾਹਰ ਕੱਢਿਆ ਤੇ ਗੈਸ ਤੇ ਗਿੱਲਾ ਕੱਪੜਾ ਪਾ ਕੇ ਗੈਸ ਨੂੰ ਬੰਦ ਕਰ ਦਿੱਤਾ। ਸਿਮਰਨ ਦੇ ਕੱਪੜਿਆਂ ਨੇ ਵੀ ਅੱਗ ਫੜ ਲਈ ਸੀ। ਫਟਾਫਟ ਉਸ ਤੇ ਭਰੀ ਹੋਈ ਪਾਣੀ ਦੀ ਬਾਲਟੀ ਸੁੱਟ ਕੇ ਅੱਗ ਨੂੰ ਬੁਝਾਇਆ। ਦੀਪਕ ਨੇ ਪੁੱਛਿਆ, ਭਾਬੀ, ਗੈਸ ਖੁੱਲ੍ਹਾ ਕਿਸਨੇ ਛੱਡਿਆ ਸੀ? ਤੁਹਾਨੂੰ ਗੈਸ ਦੀ ਮਹਿਕ ਵੀ ਨਹੀਂ ਆਈ? ਸਿਮਰਨ ਨੇ ਰੋਂਦੇ ਹੋਏ ਨਾਂਹ ਵਿੱਚ ਸਿਰ ਹਿਲਾ ਦਿੱਤਾ ਤੇ ਬੋਲੀ, ਰਾਤ ਦਾ ਬਹੁਤ ਜ਼ਿਆਦਾ ਜ਼ੁਕਾਮ ਹੈ, ਨੱਕ ਪੂਰਾ ਬੰਦ ਹੈ, ਇਸ ਲਈ ਗੈਸ ਦੀ ਮਹਿਕ ਨਹੀਂ ਆਈ। ਦੀਪਕ ਸੋਚਣ ਲੱਗਿਆ, ਨਾ ਮੈਂ ਨਾ ਹੀ ਭਾਬੀ ਨੇ ਗੈਸ ਔਨ ਕੀਤਾ। ਪਾਪਾ ਤੇ ਵੀਰਾ ਤਾਂ ਸਵੇਰ ਦੇ ਹੀ ਘਰ ਨਹੀਂ। ਉਸ ਨੂੰ ਸਮਝਦਿਆਂ ਦੇਰ ਨਾ ਲੱਗੀ ਕਿ ਇਹ ਗੈਸ ਕਿਸਨੇ ਖੁੱਲ੍ਹਾ ਛੱਡਿਆ। ਉਹ ਜਾਣਦਾ ਸੀ ਕਿ ਜਦੋਂ ਦੀ ਭਾਬੀ ਆਈ ਹੈ, ਮਾਂ ਉਸਦੇ ਪਿੱਛੇ ਪਈ ਰਹਿੰਦੀ ਹੈ, ਉਹ ਵੀ ਦਹੇਜ ਕਰਕੇ। ਉਹ ਗੁੱਸੇ ਵਿੱਚ ਆਪਣੀ ਮਾਂ ਦੇ ਕਮਰੇ ਵਿੱਚ ਗਿਆ ਤੇ ਬੋਲਿਆ, ਮੰਮੀ, ਤੁਸੀਂ ਗੈਸ ਖੁੱਲ੍ਹਾ ਕਿਉਂ ਛੱਡਿਆ ਸੀ? ਭਾਬੀ ਦੇ ਕੱਪੜਿਆਂ ਨੂੰ ਅੱਗ ਲੱਗ ਗਈ ਸੀ। ਅਜਿਹੀ ਅਣਗਹਿਲੀ ਨਾਲ ਉਹਨਾਂ ਦੀ ਜਾਨ ਵੀ ਜਾ ਸਕਦੀ ਸੀ।
ਅੱਜ ਤੁਸੀਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਨੇ। ਅੱਗੋਂ ਨਿਹਾਲ ਕੌਰ ਗੁੱਸੇ ਵਿੱਚ ਕਹਿਣ ਲੱਗੀ, ਚੰਗਾ ਹੁੰਦਾ ਜੇ ਮਰ ਜਾਂਦੀ। ਅੱਗੋਂ ਦੀਪਕ ਫੇਰ ਗੁੱਸੇ ਵਿੱਚ ਬੋਲਿਆ, ਮੰਮੀ, ਮੈਂ ਤੁਹਾਨੂੰ ਆਖਰੀ ਵਾਰ ਕਹਿ ਰਿਹਾ, ਇਹ ਸਾਰਾ ਕੁਝ ਬੰਦ ਕਰ ਦਿਓ, ਕਿਤੇ ਬਾਅਦ ਵਿੱਚ ਤੁਹਾਨੂੰ ਪਛਤਾਉਣ ਦਾ ਮੌਕਾ ਹੀ ਨਾ ਮਿਲੇ। ਨਿਹਾਲ ਕੌਰ ਉਸਨੂੰ ਕਹਿਣ ਲੱਗੀ, ਤੂੰ ਆਪਣੇ ਕੰਮ ਨਾਲ ਮਤਲਬ ਰੱਖ, ਤੈਨੂੰ ਘਰ ਦੇ ਕੰਮਾਂ ਵਿੱਚ ਬੋਲਣ ਦੀ ਕੋਈ ਲੋੜ ਨਹੀਂ। ਮੰਮੀ, ਤੁਹਾਨੂੰ ਸਮਝਣ ਦੀ ਲੋੜ ਹੈ ਤੇ ਸੁਧਰਨ ਦੀ ਵੀ। ਐਨਾ ਕਹਿ ਕੇ ਦੀਪਕ ਕਮਰੇ ਤੋਂ ਬਾਹਰ ਨਿਕਲ ਗਿਆ। ਸਿਮਰਨ ਨੇ ਸਾਰਾ ਕੁਝ ਸੁਣ ਲਿਆ ਸੀ। ਡਰ ਦੇ ਮਾਰੇ ਕੰਬ ਰਹੀ ਸੀ। ਘਰ ਵਿੱਚ ਸਾਰੇ ਜਾਣਦੇ ਸੀ ਕਿ ਸਿਮਰਨ ਨੇ ਹੀ ਘਰ ਸੰਭਾਲ ਰੱਖਿਆ ਹੈ। ਦਹੇਜ ਕਰਕੇ ਉਸ ਨੂੰ ਤੰਗ ਕੀਤਾ ਜਾ ਰਿਹਾ ਹੈ। ਉਸ ਰਾਤ ਜਦੋਂ ਬਲਦੇਵ ਸਿੰਘ ਤੇ ਹਰਦੇਵ ਘਰ ਆਏ, ਦੀਪਕ ਨੇ ਸਾਰੀ ਗੱਲ ਉਹਨਾਂ ਨੂੰ ਦੱਸੀ। ਸਿਮਰਨ ਤਾਂ ਬਹੁਤ ਡਰੀ ਸਹਿਮੀ ਜਿਹੀ ਕਮਰੇ ਵਿੱਚ ਬੈਠੀ ਰਹੀ, ਪਰ ਕਿਸੇ ਦੀ ਵੀ ਨਿਹਾਲ ਕੌਰ ਨੂੰ ਕੁਝ ਕਹਿਣ ਦੀ ਹਿੰਮਤ ਨਾ ਹੋਈ। ਸ਼ੁਰੂ ਤੋਂ ਹੀ ਘਰ ਵਿੱਚ ਨਿਹਾਲ ਕੌਰ ਦੀ ਚੱਲਦੀ ਸੀ। ਨਿਹਾਲ ਕੌਰ ਨੇ ਆਪਣੇ ਛੋਟੇ ਮੁੰਡੇ ਦੀਪਕ ਲਈ ਕੁੜੀਆਂ ਦੇਖਣੀਆਂ ਸ਼ੁਰੂ ਕਰ ਦਿੱਤੀਆਂ। ਵੱਡੇ ਵੱਡੇ ਘਰਾਂ ਦੀਆਂ ਕੁੜੀਆਂ ਦੇਖੀਆਂ ਤੇ ਛੇਤੀ ਹੀ ਨਿਹਾਲ ਕੌਰ ਨੂੰ ਦੀਪਕ ਲਈ ਇੱਕ ਕੁੜੀ ਪਸੰਦ ਆ ਗਈ। ਇਸ ਵਿਆਹ ਵਿੱਚ ਉਸ ਨੂੰ ਦਾਜ ਵੀ ਪੂਰਾ ਮਿਲਿਆ। ਨਿਹਾਲ ਕੌਰ ਦਹੇਜ ਮਿਲਣ ਦੇ ਕਾਰਨ ਬਹੁਤ ਖੁਸ਼ ਸੀ। ਦੀਪਕ ਦੀ ਪਤਨੀ ਨਿਮਰਤ ਦਾ ਗੁੱਸਾ ਤਾਂ ਹਮੇਸ਼ਾ ਸੱਤਵੇਂ ਅਸਮਾਨ ਤੇ ਰਹਿੰਦਾ। ਮੰਮੀ ਪਾਪਾ ਨੇ ਬਹੁਤ ਸਾਰਾ ਸਮਾਨ ਤੇ ਕੈਸ਼ ਵਿਆਹ ਵਿੱਚ ਦਿੱਤਾ ਸੀ। ਆਪਣੇ ਪੈਸਿਆਂ ਦੇ ਘਮੰਡ ਵਿੱਚ ਬੈਠੀ ਰਹਿੰਦੀ। ਸਿਮਰਨ ਨਿਮਰਤ ਦੇ ਸਾਰੇ ਕੰਮ ਬੜੇ ਪਿਆਰ ਨਾਲ ਕਰਦੀ, ਕਦੇ ਉਸਨੂੰ ਕੰਮ ਨਾ ਕਰਨ ਦਾ ਕੋਈ ਮਿਹਣਾ ਨਾ ਮਾਰਦੀ। ਨਿਮਰਤ ਨੂੰ ਆਪਣੀ ਜਠਾਣੀ ਦਾ ਸੁਭਾਅ ਬਹੁਤ ਚੰਗਾ ਲੱਗਿਆ। ਛੇਤੀ ਹੀ ਦੋਨਾਂ ਦੀ ਦੋਸਤੀ ਵੀ ਹੋ ਗਈ। ਨਿਮਰਤ ਘਰ ਵਿੱਚ ਰਹਿੰਦੇ ਹੋਏ ਸਿਮਰਨ ਨਾਲ ਹੋ ਰਹੀਆਂ ਵਧੀਕੀਆਂ ਨੂੰ ਦੇਖ ਰਹੀ ਸੀ। ਇੱਕ ਦਿਨ ਨਿਮਰਤ ਨੇ ਆਪਣੇ ਕਮਰੇ 'ਚੋਂ ਦੇਖਿਆ ਕਿ ਸਿਮਰਨ ਦੀ ਬਣਾਈ ਹੋਈ ਸਬਜ਼ੀ ਵਿੱਚ ਨਿਹਾਲ ਕੌਰ ਨੇ ਚੋਰੀ ਛੁਪੇ ਹੀ ਬਹੁਤ ਸਾਰਾ ਨਮਕ ਪਾ ਦਿੱਤਾ ਹੈ ਤੇ ਇੱਧਰ ਉੱਧਰ ਦੇਖਦੀ ਹੋਈ ਰਸੋਈ 'ਚੋਂ ਬਾਹਰ ਨਿਕਲ ਗਈ ਹੈ। ਨਿਮਰਤ ਨੂੰ ਇਹ ਸਮਝ ਨਹੀਂ ਸੀ ਆ ਰਿਹਾ ਕਿ ਨਿਹਾਲ ਕੌਰ ਨੇ ਅਜਿਹਾ ਕਿਉਂ ਕੀਤਾ ਹੈ। ਉਸਨੇ ਸਿਮਰਨ ਨੂੰ ਪੁੱਛਿਆ, ਦੀਦੀ, ਮੰਮੀ ਤੁਹਾਡੇ ਨਾਲ ਐਵੇਂ ਕਿਉਂ ਕਰਦੇ ਨੇ? ਤਾਂ ਸਿਮਰਨ ਨੇ ਅੱਗੋਂ ਸਿੱਧਾ ਸਾਦਾ ਜਿਹਾ ਜਵਾਬ ਦਿੱਤਾ ਕਿ ਤੇਰੇ ਵਾਂਗ ਮੈਂ ਦਾਜ ਲੈ ਕੇ ਨਹੀਂ ਆਈ, ਸ਼ਾਇਦ ਇਸ ਲਈ। ਨਿਮਰਤ ਨੇ ਬਾਜ਼ਾਰੋਂ ਉਹੀ ਸਬਜ਼ੀ ਆਰਡਰ ਕਰ ਦਿੱਤੀ ਜੋ ਸਿਮਰਨ ਨੇ ਬਣਾਈ ਸੀ। ਪਹਿਲਾਂ ਵਾਲੀ ਸਾਰੀ ਸਬਜ਼ੀ ਨੂੰ ਸੁੱਟ ਦਿੱਤਾ। ਸਾਰਿਆਂ ਨੇ ਜਦੋਂ ਖਾਣਾ ਖਾਧਾ ਤਾਂ ਸਬਜ਼ੀ ਦੀ ਬਹੁਤ ਤਾਰੀਫ ਕੀਤੀ। ਇਹ ਸੁਣ ਕੇ ਨਿਹਾਲ ਕੌਰ ਦਾ ਮੂੰਹ ਉਤਰ ਗਿਆ, ਕਿਉਂਕਿ ਉਸ ਦਾ ਤਾਂ ਪਾਸਾ ਹੀ ਉਲਟਾ ਪੈ ਗਿਆ ਸੀ। ਉਸ ਨੂੰ ਸਮਝ ਨਹੀਂ ਸੀ ਆ ਰਿਹਾ ਕਿ ਜ਼ਿਆਦਾ ਨਮਕ ਪਾਉਣ ਦੇ ਬਾਵਜੂਦ ਵੀ ਸਬਜ਼ੀ ਵਿੱਚ ਨਮਕ ਵੱਧ ਕਿਉਂ ਨਹੀਂ ਹੈ।
ਦੂਜੇ ਪਾਸੇ ਜਦੋਂ ਨਿਮਰਤ ਨੇ ਦੇਖਿਆ ਕਿ ਸਿਮਰਨ ਦਾ ਦਾਜ ਨਾ ਲਿਆਉਣ ਕਰਕੇ ਰੋਜ਼ ਅਪਮਾਨ ਹੁੰਦਾ ਹੈ, ਤਾਂ ਉਸਨੇ ਮਨ ਹੀ ਮਨ ਵਿੱਚ ਠਾਣ ਲਿਆ ਕਿ ਮੈਂ ਆਪਣੀ ਸੱਸ ਨੂੰ ਜ਼ਰੂਰ ਸਬਕ ਸਿਖਾਵਾਂਗੀ। ਹੁਣ ਉਹ ਕਿਸੇ ਵੀ ਕੰਮ ਨੂੰ ਹੱਥ ਨਹੀਂ ਸੀ ਲਾਉਂਦੀ। ਹਰ ਸਮੇਂ ਮੋਬਾਈਲ ਦੇਖਦੀ, ਸੌਂਦੀ, ਖਾਂਦੀ ਪੀਂਦੀ। ਜਦੋਂ ਨਿਹਾਲ ਕੌਰ ਉਸਨੂੰ ਕੰਮ ਲਈ ਕਹਿੰਦੀ ਤਾਂ ਅੱਗੋਂ ਕਹਿ ਦਿੰਦੀ ਕਿ ਮੇਰੇ ਪਾਪਾ ਨੇ ਇੰਨਾ ਸਾਰਾ ਦਾਜ ਇਸ ਲਈ ਨਹੀਂ ਦਿੱਤਾ ਕਿ ਮੈਂ ਇੱਥੇ ਆ ਕੇ ਆਪਣੇ ਹੱਥ ਘਸਾਵਾਂ। ਇਹ ਸੁਣ ਕੇ ਨਿਹਾਲ ਕੌਰ ਚੁੱਪ ਹੋ ਜਾਂਦੀ, ਕਿਉਂਕਿ ਇਹ ਸੱਚ ਸੀ ਕਿ ਦਾਜ ਦੇ ਸਾਹਮਣੇ ਉਸਦੀ ਬੋਲਤੀ ਬੰਦ ਹੋ ਗਈ ਸੀ। ਇੱਕ ਦਿਨ ਨਿਮਰਤ ਨੇ ਨਿਹਾਲ ਕੌਰ ਨੂੰ ਕਿਹਾ, ਮੰਮੀ ਜੀ, ਇੱਕ ਕੱਪ ਚਾਹ ਬਣਾ ਲਿਆਓ, ਉਸ ਵਿੱਚ ਇਲਾਇਚੀ ਵੀ ਜ਼ਰੂਰ ਪਾਇਓ ਤੇ ਹਾਂ, ਛੇਤੀ ਲੈ ਆਇਓ, ਇਹ ਨਾ ਹੋਵੇ ਕਿ ਤੁਸੀਂ ਅੰਦਰ ਜਾ ਕੇ ਸੌਂ ਜਾਵੋ। ਸਿਮਰਨ ਨੇ ਨਿਮਰਤ ਦੀ ਗੱਲ ਸੁਣੀ ਤੇ ਕਿਹਾ, 2 ਮਿੰਟ ਰੁਕ ਜਾ ਨਿਮਰਤ, ਮੈਂ ਬਸ ਪੋਚਾ ਲਗਾ ਹੀ ਲਿਆ, ਮੈਂ ਬਣਾ ਲਿਆਉਂਦੀ ਹਾਂ ਤੇਰੇ ਲਈ ਚਾਹ। ਸਿਮਰਨ ਦੀ ਗੱਲ ਸੁਣ ਕੇ ਨਿਮਰਤ ਨੇ ਮੱਥੇ ਤੇ ਹੱਥ ਮਾਰਿਆ। ਉਹ ਇਹ ਸਾਰਾ ਕੁਝ ਤਾਂ ਸਿਮਰਨ ਲਈ ਹੀ ਕਰ ਰਹੀ ਸੀ, ਆਪਣਾ ਕੰਮ ਉਹ ਆਪ ਹੀ ਵਿਗਾੜ ਰਹੀ ਹੈ। ਅੱਗੋਂ ਫਿਰ ਨਿਮਰਤ ਕਹਿਣ ਲੱਗੀ, ਨਹੀਂ ਸਿਮਰਨ ਭਾਬੀ, ਤੁਸੀਂ ਚਾਹ ਵਧੀਆ ਨਹੀਂ ਬਣਾਉਂਦੇ, ਮੰਮੀ ਜੀ ਬਹੁਤ ਵਧੀਆ ਚਾਹ ਬਣਾਉਂਦੇ ਨੇ, ਮੈਂ ਤਾਂ ਉਹਨਾਂ ਦੇ ਹੱਥਾਂ ਦੀ ਬਣੀ ਚਾਹ ਹੀ ਪੀਵਾਂਗੀ। ਫਿਰ ਥੱਕ ਹਾਰ ਕੇ ਨਿਹਾਲ ਕੌਰ ਨੂੰ ਚਾਹ ਬਣਾਉਣ ਲਈ ਉੱਠਣਾ ਹੀ ਪਿਆ। ਨਿਹਾਲ ਕੌਰ ਚਾਹ ਬਣਾ ਕੇ ਨਿਮਰਤ ਦੇ ਕਮਰੇ ਵਿੱਚ ਗਈ। ਉਸ ਨੂੰ ਚਾਹ ਦਾ ਕੱਪ ਫੜਾਇਆ। ਜਾਣਬੁੱਝ ਕੇ ਨਿਮਰਤ ਨੇ ਚਾਹ ਦਾ ਕੱਪ ਆਪਣੇ ਹੱਥੋਂ ਛੱਡ ਦਿੱਤਾ। ਕੱਪ ਥੱਲੇ ਜ਼ੋਰ ਨਾਲ ਵੱਜਿਆ ਤੇ ਟੁੱਟ ਗਿਆ। ਨਿਮਰਤ ਜ਼ੋਰ ਨਾਲ ਬੋਲੀ, ਤੁਹਾਨੂੰ ਅਕਲ ਵੀ ਨਹੀਂ, ਮੈਂ ਹਜੇ ਕੱਪ ਵੀ ਨਹੀਂ ਫੜਿਆ ਸੀ ਕਿ ਤੁਸੀਂ ਛੱਡ ਵੀ ਦਿੱਤਾ। ਇੰਨਾ ਮਹਿੰਗਾ ਕੱਪ ਸੀ, ਮੇਰੇ ਪਾਪਾ ਨੇ ਦੁਬਈ ਤੋਂ ਸੈੱਟ ਮੰਗਵਾਇਆ ਸੀ ਮੇਰੇ ਲਈ। ਨਿਹਾਲ ਕੌਰ ਜਾਣ ਲੱਗੀ ਤਾਂ ਨਿਮਰਤ ਨੇ ਪਿੱਛੋਂ ਹੀ ਟੋਕਿਆ, ਹੁਣ ਇਹ ਸਾਫ਼ ਕੌਣ ਕਰੂਗਾ? ਨਿਹਾਲ ਕੌਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਉਸਨੇ ਸਿਮਰਨ ਦੀ ਲਿਆਂਦੀ ਹੋਈ ਚਾਹ ਨੂੰ ਇਸ ਤਰ੍ਹਾਂ ਜਾਣਬੁੱਝ ਕੇ ਸੁੱਟਿਆ ਸੀ। ਨਿਮਰਤ ਦੇ ਮੂੰਹੋਂ ਇਹ ਸ਼ਬਦ ਆਪਣੇ ਲਈ ਸੁਣ ਕੇ ਉਸ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਉਹ ਚੁੱਪਚਾਪ ਪੋਚੇ ਵਾਲਾ ਕੱਪੜਾ ਲਿਆਈ ਤੇ ਫਰਸ਼ ਸਾਫ਼ ਕਰਨ ਹੀ ਵਾਲੀ ਸੀ ਕਿ ਸਿਮਰਨ ਨੇ ਆ ਕੇ ਉਹਨਾਂ ਤੋਂ ਕੱਪੜਾ ਫੜ ਲਿਆ ਤੇ ਫਰਸ਼ ਉੱਤੇ ਡੁੱਲੀ ਚਾਹ ਸਾਫ਼ ਕਰ ਦਿੱਤੀ। ਅੱਜ ਪਹਿਲੀ ਵਾਰ ਨਿਹਾਲ ਕੌਰ ਨੂੰ ਦੋਨਾਂ ਨੂੰਹਾਂ ਵਿੱਚ ਫਰਕ ਨਜ਼ਰ ਆਇਆ, ਪਰ ਉਹ ਇਸ ਗੱਲ ਨੂੰ ਮੰਨ ਨਹੀਂ ਸੀ ਰਹੀ। ਅੱਜ ਨਿਮਰਤ ਦੁਆਰਾ ਖਰੀਆਂ ਖੋਟੀਆਂ ਸੁਣਾਉਣ ਦੇ ਬਾਵਜੂਦ ਵੀ ਉਸਦੇ ਚਿਹਰੇ ਤੇ ਪਛਤਾਵੇ ਦੇ ਭਾਵ ਨਹੀਂ ਸਨ। ਨਿਮਰਤ ਸਮਝ ਗਈ ਕਿ ਹਜੇ ਵੀ ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਹੋਇਆ। ਕੁਝ ਗੱਲਾਂ ਹਜੇ ਵੀ ਅਜਿਹੀਆਂ ਨੇ ਕਿ ਇਹਨਾਂ ਦਾ ਘਮੰਡ ਟੁੱਟਿਆ ਨਹੀਂ।
ਉੱਧਰ ਨਿਹਾਲ ਕੌਰ ਦੇ ਮਨ ਵਿੱਚ ਸਿਮਰਨ ਨੂੰ ਚਾਹ ਦੇ ਬਹਾਨੇ ਉਸ ਦਿਨ ਸਜ਼ਾ ਦੇਣ ਵਾਲੀ ਗੱਲ ਯਾਦ ਆਉਣ ਨਾਲ ਉਸ ਨੂੰ ਲੱਗਿਆ ਕਿ ਇੱਕ ਵਾਰ ਫੇਰ ਸਿਮਰਨ ਨੂੰ ਇਸ ਤਰੀਕੇ ਨਾਲ ਤੰਗ ਕਰਕੇ ਘਰੋਂ ਬਾਹਰ ਕੱਢਿਆ ਜਾ ਸਕਦਾ ਹੈ। ਉਸਨੇ ਤੇਜ਼ੀ ਨਾਲ ਆਪਣਾ ਦਿਮਾਗ ਚਲਾਉਣਾ ਸ਼ੁਰੂ ਕੀਤਾ। ਦੁਪਹਿਰ ਦੇ 2 ਵੱਜ ਰਹੇ ਸੀ। ਨਿਹਾਲ ਕੌਰ ਨੇ ਸਿਮਰਨ ਨੂੰ ਤਾਜ਼ੀ ਸਬਜ਼ੀ ਲਿਆਉਣ ਲਈ ਕਿਹਾ। ਸਿਮਰਨ ਨੇ ਕਿਹਾ, ਮੰਮੀ ਜੀ, ਇਸ ਸਮੇਂ ਤਾਂ ਸਾਹਮਣੇ ਵਾਲੀ ਸਬਜ਼ੀ ਦੀ ਦੁਕਾਨ ਬੰਦ ਹੋਵੇਗੀ, ਦੁਪਹਿਰ ਦਾ ਟਾਈਮ ਹੈ, ਸ਼ਾਮੀ 4 ਵਜੇ ਤੱਕ ਜਾ ਕੇ ਲੈ ਆਵਾਂਗੀ। ਪਰ ਨਿਹਾਲ ਕੌਰ ਨੇ ਉਸ ਨੂੰ ਘਰ ਤੋਂ ਦੂਰ ਵਾਲੀ ਮੰਡੀ ਤੋਂ ਸਬਜ਼ੀ ਲਿਆਉਣ ਲਈ ਕਿਹਾ, ਜਿੱਥੋਂ ਸਬਜ਼ੀ ਸਸਤੀ ਮਿਲਦੀ ਸੀ। ਸਿੱਧੀ ਸਾਦੀ ਸਿਮਰਨ ਨੇ ਝੋਲਾ ਚੱਕਿਆ ਤੇ 2 ਕਿਲੋਮੀਟਰ ਦੂਰ ਲੱਗਣ ਵਾਲੀ ਮੰਡੀ ਵੱਲ ਚਲੀ ਗਈ। ਸਿਮਰਨ ਦੇ ਜਾਣ ਤੋਂ ਬਾਅਦ ਨਿਮਰਤ ਨੇ ਨਿਹਾਲ ਕੌਰ ਨੂੰ ਕਿਹਾ, ਮੰਮੀ ਜੀ, ਇੱਕ ਕੱਪ ਚਾਹ ਬਣਾ ਦਿਓ। ਨਿਹਾਲ ਕੌਰ ਨੇ ਸੋਚਿਆ ਕਿ ਹਜੇ ਤਾਂ 2 ਹੀ ਵੱਜੇ ਨੇ, ਥੋੜ੍ਹੇ ਟਾਈਮ ਤੱਕ ਸਿਮਰਨ ਨੇ ਆ ਹੀ ਜਾਣਾ, ਆ ਕੇ ਚਾਹ ਬਣਾਈ ਦੇਵੇਗੀ ਇਹਨੂੰ। ਇਹ ਸੋਚ ਕੇ ਉਹ ਚੁੱਪਚਾਪ ਬੈਠੀ ਟੀਵੀ ਦੇਖਦੀ ਰਹੀ। ਜਦੋਂ ਨਿਮਰਤ ਨੂੰ ਚਾਹ ਨਾ ਮਿਲੀ ਤਾਂ ਉਸਨੇ ਉੱਚੀ-ਉੱਚੀ ਕਹਿਣਾ ਸ਼ੁਰੂ ਕਰ ਦਿੱਤਾ, ਤੁਹਾਨੂੰ ਸੁਣਾਈ ਨਹੀਂ ਦੇ ਰਿਹਾ? ਮੈਂ ਤੁਹਾਡੇ ਤੋਂ ਚਾਹ ਮੰਗੀ ਸੀ, ਉਹ ਵੀ ਅੱਧਾ ਘੰਟਾ ਪਹਿਲਾਂ। ਮੇਰੇ ਪਾਪਾ ਨੇ ਇੰਨਾ ਸਾਰਾ ਦਾਜ ਇਸ ਲਈ ਨਹੀਂ ਦਿੱਤਾ ਕਿ ਮੈਨੂੰ ਜਿਉਂਦੇ ਜੀ ਮਾਰ ਦਿੱਤਾ ਜਾਵੇ। ਲੱਗਦਾ ਇਹ ਸਾਰਾ ਕੁਝ ਫੋਨ ਕਰਕੇ ਪੁਲਿਸ ਨੂੰ ਦੱਸਣਾ ਹੀ ਪੈਣਾ ਹੈ। ਇੰਨਾ ਸਾਰਾ ਦਾਜ ਲੈ ਕੇ ਵੀ ਇਹਨਾਂ ਦਾ ਢਿੱਡ ਨਹੀਂ ਭਰਿਆ ਤੇ ਹੁਣ ਮੈਨੂੰ ਤੜਫਾ ਤੜਫਾ ਕੇ ਮਾਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਨੇ ਤੇ ਮੇਰੇ ਪਤੀ ਦੀਪਕ ਦਾ ਜ਼ਿਆਦਾ ਦਾਜ ਲੈ ਕੇ ਦੂਜਾ ਵਿਆਹ ਕਰਨ ਬਾਰੇ ਵੀ ਸੋਚ ਰਹੇ ਨੇ। ਇਹ ਸੁਣ ਕੇ ਨਿਹਾਲ ਕੌਰ ਘਬਰਾ ਗਈ। ਸੋਚਣ ਲੱਗੀ ਕਿ ਜੇ ਇਹਨੂੰ ਚਾਹ ਨਾ ਦਿੱਤੀ ਤਾਂ ਇਹਦਾ ਕੋਈ ਭਰੋਸਾ ਨਹੀਂ, ਕਿਹਨੂੰ ਫੋਨ ਕਰ ਦਵੇ। ਇਸ ਲਈ ਉਸ ਦੀਆਂ ਗੱਲਾਂ ਸੁਣ ਫਟਾਫਟ ਉੱਠੀ ਤੇ ਇੱਕ ਕੱਪ ਚਾਹ ਬਣਾ ਕੇ ਨਿਮਰਤ ਨੂੰ ਦੇ ਆਈ। ਥੋੜ੍ਹੇ ਟਾਈਮ ਵਿੱਚ ਹੀ ਸਿਮਰਨ ਵੀ ਆ ਗਈ। ਨਿਹਾਲ ਕੌਰ ਨੇ ਉਸ ਤੋਂ ਸਾਰੀਆਂ ਸਬਜ਼ੀਆਂ ਦੇ ਭਾਅ ਪੁੱਛੇ ਤੇ ਉਸ ਨੂੰ ਮਹਿੰਗੀਆਂ ਸਬਜ਼ੀਆਂ ਲਿਆਉਣ ਦੇ ਲਈ ਉਲਟਾ ਸਿੱਧਾ ਬੋਲਣ ਲੱਗੀ, ਕਦੇ ਆਪਣੇ ਬਾਪ ਦੇ ਘਰੇ ਇੰਨੀ ਮਹਿੰਗੀ ਸਬਜ਼ੀ ਖਾਧੀ ਐ ਤੂੰ? ਚੱਕ ਕੇ ਇੰਨੀ ਮਹਿੰਗੀ ਗੋਭੀ ਲੈ ਆਈ ਐ। ਸਿਮਰਨ ਬੋਲੀ, ਮੰਮੀ ਜੀ, ਗੋਭੀ ਦਾ ਮੌਸਮ ਨਹੀਂ ਆਇਆ ਤੇ ਤੁਸੀਂ ਗੋਭੀ ਲਿਆਉਣ ਨੂੰ ਹੀ ਕਿਹਾ ਸੀ, ਇਸ ਲਈ ਇਹ ਜ਼ਿਆਦਾ ਮਹਿੰਗੀ ਮਿਲੀ ਐ। ਨਿਹਾਲ ਕੌਰ ਤੇ ਇਸ ਦਾ ਕੋਈ ਅਸਰ ਨਾ ਹੋਇਆ। ਉਸਨੇ ਬਚੇ ਹੋਏ ਪੈਸੇ ਵੀ ਚੋਰੀ ਕਰਨ ਦਾ ਇਲਜ਼ਾਮ ਸਿਮਰਨ ਤੇ ਲਗਾ ਦਿੱਤਾ। ਸਿਮਰਨ ਦੀਆਂ ਅੱਖਾਂ ਵਿੱਚ ਹੰਝੂ ਆ ਗਏ। ਵਿਚਾਰੀ ਸਿਮਰਨ ਆਪਣੀ ਦਰਾਣੀ ਦੇ ਸਾਹਮਣੇ ਆਪਣੇ ਆਪ ਨੂੰ ਹੋਰ ਵੀ ਛੋਟਾ ਤੇ ਮਜਬੂਰ ਮਹਿਸੂਸ ਕਰਨ ਲੱਗੀ। ਨਿਮਰਤ ਨੂੰ ਇਹ ਸਾਰਾ ਕੁਝ ਦੇਖ ਕੇ ਆਪਣੀ ਜਠਾਣੀ ਸਿਮਰਨ ਦੀ ਲਾਚਾਰੀ ਤੇ ਬਹੁਤ ਦੁੱਖ ਹੋਇਆ। ਸ਼ਾਮ ਹੋ ਗਈ। ਹੁਣ ਸਾਰਿਆਂ ਦੇ ਘਰ ਵਾਪਸ ਆਉਣ ਦਾ ਟਾਈਮ ਸੀ। ਉਦੋਂ ਹੀ ਨਿਮਰਤ ਆਪਣੇ ਕਮਰੇ ਵਿੱਚ ਰੌਲਾ ਪਾਉਣ ਲੱਗੀ, ਕਿ ਮੇਰੀ ਅੱਖ ਕੀ ਲੱਗ ਗਈ, ਕੋਈ ਮੇਰੇ ਕਮਰੇ ਵਿੱਚ ਆਇਆ ਤੇ ਮੇਰੀ ਛਾਂਪ ਚੱਕ ਕੇ ਲੈ ਗਿਆ। ਮੇਰੀ ਛਾਂਪ ਕੌਣ ਲੈ ਗਿਆ, ਫਟਾਫਟ ਲਿਆ ਕੇ ਦਵੋ, ਨਹੀਂ ਅੱਜ ਇੱਥੇ ਪੁਲਿਸ ਆਵੇਗੀ। ਛਾਂਪ ਚੋਰੀ ਹੋਣ ਤੇ ਪੁਲਿਸ ਦਾ ਨਾਮ ਸੁਣ ਕੇ ਸਿਮਰਨ ਤੇ ਨਿਹਾਲ ਕੌਰ ਦੋਨੋਂ ਭੱਜੀਆਂ ਆਈਆਂ। ਪੁੱਛਣ ਲੱਗੀਆਂ ਕਿ ਕਿਧਰੇ ਤੂੰ ਇੱਧਰ ਉੱਧਰ ਤਾਂ ਨਹੀਂ ਰੱਖ ਦਿੱਤੀ? ਨਿਮਰਤ ਨੇ ਕਿਹਾ, ਚਾਹ ਪੀਣ ਤੋਂ ਪਹਿਲਾਂ ਮੇਜ਼ ਤੇ ਹੀ ਰੱਖੀ ਸੀ, ਹੁਣ ਮਿਲ ਨਹੀਂ ਰਹੀ। ਬਾਹਰ ਦਾ ਵੀ ਕੋਈ ਘਰ ਨਹੀਂ ਆਇਆ। ਮੇਰੇ ਪਾਪਾ ਨੇ ਇਹ ਛਾਂਪ ਮੈਨੂੰ ਜਨਮ ਦਿਨ ਤੇ ਦਿੱਤੀ ਸੀ, ਮੇਰੇ ਲਈ ਬਹੁਤ ਸਪੈਸ਼ਲ ਹੈ। ਸਿਮਰਨ ਨੂੰ ਉਸਦੀ ਛਾਂਪ ਦੀ ਚਿੰਤਾ ਹੋਣ ਲੱਗੀ। ਨਿਮਰਤ ਨੇ ਉਹਨਾਂ ਦੋਨਾਂ ਤੇ ਚੋਰੀ ਦਾ ਇਲਜ਼ਾਮ ਲਗਾ ਕੇ ਉਹਨਾਂ ਦੇ ਕਮਰਿਆਂ ਦੀ ਤਲਾਸ਼ੀ ਲੈਣ ਦੀ ਗੱਲ ਕਹੀ। ਦੋਨੋਂ ਹੀ ਤਿਆਰ ਹੋ ਗਈਆਂ, ਕਿਉਂਕਿ ਉਹਨਾਂ ਦੇ ਹਿਸਾਬ ਨਾਲ ਤਾਂ ਉਹਨਾਂ ਦੋਨਾਂ ਨੇ ਹੀ ਛਾਂਪ ਚੋਰੀ ਨਹੀਂ ਸੀ ਕੀਤੀ। ਨਿਮਰਤ ਨੇ ਪਹਿਲਾਂ ਸਿਮਰਨ ਦੇ ਕਮਰੇ ਦੀ ਤਲਾਸ਼ੀ ਲਈ, ਜੇ ਉੱਥੇ ਕੁਝ ਹੁੰਦਾ ਤਾਂ ਹੀ ਮਿਲਦਾ। ਫਿਰ ਉਹ ਚੁੱਪਚਾਪ ਨਿਹਾਲ ਕੌਰ ਦੇ ਕਮਰੇ ਦੀ ਤਲਾਸ਼ੀ ਲੈਣ ਲੱਗ ਪਈ। ਸਿਮਰਨ ਤੇ ਨਿਹਾਲ ਕੌਰ ਦੋਨੋਂ ਹੀ ਉਸ ਨੂੰ ਦੇਖ ਰਹੀਆਂ ਸੀ। ਥੋੜ੍ਹੀ ਦੇਰ ਵਿੱਚ ਹੀ ਨਿਮਰਤ ਨੇ ਆਪਣੀ ਛਾਂਪ ਨਿਹਾਲ ਕੌਰ ਦੇ ਗੱਦੇ ਥੱਲਿਓਂ ਕੱਢੀ। ਇਹ ਦੇਖ ਕੇ ਨਿਹਾਲ ਕੌਰ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਉਸ ਦਾ ਮੂੰਹ ਖੁੱਲ੍ਹੇ ਦਾ ਖੁੱਲ੍ਹਾ ਹੀ ਰਹਿ ਗਿਆ। ਉਹ ਜਾਣਦੀ ਸੀ ਕਿ ਛਾਂਪ ਉਸਨੇ ਨਹੀਂ ਚੱਕੀ, ਫੇਰ ਵੀ ਨਿਮਰਤ ਦੀ ਛਾਂਪ ਇੱਥੇ ਆਈ ਕਿਵੇਂ? ਉਸਦੇ ਕਮਰੇ ਵਿੱਚ ਨਾ ਤਾਂ ਨਿਮਰਤ ਆਉਂਦੀ ਹੈ ਤੇ ਨਾ ਹੀ ਸਿਮਰਨ। ਉਸਨੂੰ ਕੁਝ ਸਮਝ ਨਹੀਂ ਸੀ ਆ ਰਿਹਾ। ਤੇ ਇੱਧਰ ਨਿਮਰਤ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ ਤੇ ਚਿਹਰੇ ਤੇ ਇੱਕ ਮੁਸਕਾਨ। ਮਨ ਹੀ ਮਨ ਸੋਚ ਰਹੀ ਸੀ ਕਿ ਹੁਣ ਨਿਹਾਲ ਕੌਰ ਨੂੰ ਪਤਾ ਲੱਗ ਗਿਆ ਹੋਵੇਗਾ ਕਿ ਕਿਸੇ ਨੂੰ ਫਾਲਤੂ ਵਿੱਚ ਪਰੇਸ਼ਾਨ ਕਰਨ ਦਾ ਦੁੱਖ ਕਿੰਨਾ ਹੁੰਦਾ ਹੈ। ਹਜੇ ਇਹ ਸਾਰਾ ਕੁਝ ਚੱਲ ਹੀ ਰਿਹਾ ਸੀ ਕਿ ਬਲਦੇਵ, ਹਰਦੇਵ ਤੇ ਦੀਪਕ ਵੀ ਘਰ ਆ ਗਏ। ਦੀਪਕ ਨੇ ਜਦੋਂ ਇਹ ਸਾਰੇ ਬਾਰੇ ਸੁਣਿਆ ਤਾਂ ਉਹ ਕੁਝ ਨਾ ਬੋਲਿਆ, ਕਿਉਂਕਿ ਉਸ ਨੂੰ ਆਪਣੀ ਮਾਂ ਦੇ ਸੁਭਾਅ ਬਾਰੇ ਪਤਾ ਸੀ। ਹੋ ਸਕਦਾ ਹੈ ਮਾਂ ਨੇ ਅਜਿਹਾ ਕੀਤਾ ਹੋਵੇ। ਬਲਦੇਵ ਵੀ ਕੁਝ ਨਾ ਬੋਲਿਆ। ਨਿਹਾਲ ਕੌਰ ਆਪਣੇ ਦੋਨਾਂ ਮੁੰਡਿਆਂ ਤੇ ਪਤੀ ਦੇ ਸਾਹਮਣੇ ਆਪਣੀ ਬੇਗੁਨਾਹੀ ਬਾਰੇ ਦਲੀਲਾਂ ਦਿੰਦੀ ਰਹੀ, ਪਰ ਅੱਜ ਕੋਈ ਵੀ ਉਸਦੇ ਨਾਲ ਨਹੀਂ ਖੜ੍ਹਾ ਹੋਇਆ। ਨਿਮਰਤ ਨੇ ਕਿਹਾ, ਮੰਮੀ ਜੀ, ਆਪਣੀ ਨੂੰਹ ਦੀ ਛਾਂਪ ਚੱਕਦੇ ਹੋਏ ਤੁਹਾਨੂੰ ਸ਼ਰਮ ਨਹੀਂ ਆਈ? ਆਪਣੀ ਗੱਲ ਨਾ ਬਣਦੀ ਦੇਖ ਨਿਹਾਲ ਕੌਰ ਗੁੱਸੇ ਵਿੱਚ ਬੋਲੀ, ਚੁੱਪ ਕਰ ਤੂੰ। ਮੈਂ ਅੱਜ ਤੱਕ ਸਿਮਰਨ ਨੂੰ ਆਪਣੀਆਂ ਉਂਗਲੀਆਂ ਤੇ ਨਚਾਇਆ, ਤੈਨੂੰ ਵੀ ਮੇਰੀਆਂ ਉਂਗਲੀਆਂ ਤੇ ਨੱਚਣਾ ਪਵੇਗਾ, ਸਮਝੀ? ਇਹ ਸਾਰਾ ਕੁਝ ਤੂੰ ਆਪ ਕੀਤਾ। ਇਹ ਕਹਿ ਕੇ ਨਿਹਾਲ ਕੌਰ ਨੇ ਉਸ ਨੂੰ ਥੱਪੜ ਮਾਰਨਾ ਚਾਹਿਆ ਤਾਂ ਨਿਮਰਤ ਨੇ ਉਸ ਦਾ ਹੱਥ ਫੜ ਲਿਆ ਤੇ ਬੋਲੀ, ਖਬਰਦਾਰ ਮੰਮੀ ਜੀ, ਅਜਿਹੀ ਗਲਤੀ ਕਰਨ ਬਾਰੇ ਸੋਚਿਓ ਵੀ ਨਾ। ਮੈਂ ਸਿਮਰਨ ਭਾਬੀ ਨਹੀਂ ਆ ਜੋ ਚੁੱਪਚਾਪ ਸਹਿ ਲਵਾਂਗੀ। ਸਮਝ ਗਏ ਤੁਸੀਂ? ਜੇ ਦੁਬਾਰਾ ਅਜਿਹਾ ਕਰਨ ਦੀ ਸੋਚੀ ਤਾਂ ਇਸ ਘਰ ਵਿੱਚ ਪੁਲਿਸ ਆਵੇਗੀ ਤੇ ਤੁਹਾਨੂੰ ਜੇਲ੍ਹ ਦੀ ਹਵਾ ਖਾਣੀ ਪਊ। ਆਪਣੀ ਛੋਟੀ ਨੂੰਹ ਨਿਮਰਤ ਦਾ ਇਹ ਰੂਪ ਦੇਖ ਕੇ ਨਿਹਾਲ ਕੌਰ ਦੇ ਪੈਰਾਂ ਹੇਠੋਂ ਤਾਂ ਜਿਵੇਂ ਜ਼ਮੀਨ ਹੀ ਨਿਕਲ ਗਈ। ਹਜੇ ਨਵੀਂ ਬਹੂ ਨੂੰ ਆਏ ਹੋਏ ਸਿਰਫ 15 ਦਿਨ ਹੀ ਹੋਏ ਨੇ, ਉਸਨੇ ਆ ਕੇ ਘਰ ਦੀ ਕਾਇਆ ਹੀ ਪਲਟੀ ਕਰ ਦਿੱਤੀ ਹੈ। ਇਸ ਗੱਲ ਦੀ ਸਭ ਤੋਂ ਵੱਧ ਖੁਸ਼ੀ ਤਾਂ ਸਿਮਰਨ ਨੂੰ ਹੋ ਰਹੀ ਸੀ ਕਿ ਅੱਜ ਪਹਿਲੀ ਵਾਰ ਉਸਦੇ ਲਈ ਵੀ ਕਿਸੇ ਨੇ ਆਵਾਜ਼ ਚੱਕੀ ਹੈ। ਇਹ ਸਭ ਕਰਨ ਦੀ ਹਿੰਮਤ ਤਾਂ ਅੱਜ ਤੱਕ ਕਿਸੇ ਦੀ ਵੀ ਨਹੀਂ ਸੀ ਹੋਈ। ਨਿਮਰਤ ਸਮਝ ਗਈ ਕਿ ਇੰਨਾ ਕੁਝ ਕਰਨ ਦੇ ਬਾਅਦ ਵੀ ਨਿਹਾਲ ਕੌਰ ਸੁਧਰਨ ਵਾਲੀ ਨਹੀਂ। ਉਹ ਪੁਲਿਸ ਨੂੰ ਫੋਨ ਕਰਨ ਹੀ ਵਾਲੀ ਸੀ ਕਿ ਬਲਦੇਵ ਸਿੰਘ ਨੇ ਉਸਦੇ ਅੱਗੇ ਹੱਥ ਜੋੜ ਲਏ ਤੇ ਕਿਹਾ, ਜੇ ਘਰ 'ਚ ਪੁਲਿਸ ਆਈ ਧੀਏ ਤਾਂ ਮੇਰੀ ਇੱਜ਼ਤ ਮਿੱਟੀ 'ਚ ਮਿਲ ਜੂਗੀ। ਨਿਹਾਲ ਕੌਰ ਉਸਨੂੰ ਕਹਿਣ ਲੱਗੀ, ਤੁਸੀਂ ਹਟੋ, ਇਸ ਨੂੰ ਤਾਂ ਮੈਂ ਦੇਖਦੀ ਹਾਂ। ਉਦੋਂ ਹੀ ਨਿਹਾਲ ਕੌਰ ਦੇ ਜ਼ੋਰ ਦੀ ਥੱਪੜ ਵੱਜਿਆ ਤੇ ਉਹ ਆਪਣੀ ਗੱਲ੍ਹ ਤੇ ਹੱਥ ਫੇਰਨ ਲੱਗੀ। ਅੱਜ ਪਹਿਲੀ ਵਾਰ ਬਲਦੇਵ ਸਿੰਘ ਨੇ ਉਸਤੇ ਹੱਥ ਚੁੱਕਿਆ ਸੀ ਤੇ ਕਿਹਾ, ਖਬਰਦਾਰ ਜੇ ਅੱਜ ਤੋਂ ਬਾਅਦ ਤੇਰੀ ਉੱਚੀ ਆਵਾਜ਼ ਇਸ ਘਰ ਵਿੱਚ ਸੁਣਾਈ ਦਿੱਤੀ। ਸਾਰਾ ਦਿਨ ਇਹਨਾਂ ਧੀਆਂ ਦੇ ਪਿੱਛੇ ਪਈ ਰਹਿਨੀ ਐ। ਪਹਿਲਾਂ ਸਿਮਰਨ ਦੇ ਪਿੱਛੇ ਪਈ ਰਹਿੰਦੀ ਸੀ ਤੇ ਹੁਣ ਨਿਮਰਤ ਦੇ ਵੀ। ਸ਼ਰਮ ਨਹੀਂ ਆਉਂਦੀ ਤੈਨੂੰ? ਮਾਫੀ ਮੰਗ, ਨਹੀਂ ਉਹ ਦਰਵਾਜ਼ਾ ਹੈ ਤੇ ਇਸ ਘਰ ਤੋਂ ਚਲੀ ਜਾ। ਤੇਰੀਆਂ ਬਹੁਤ ਬਦਤਮੀਜ਼ੀਆਂ ਬਰਦਾਸ਼ਤ ਕਰ ਲਈਆਂ ਨੇ। ਬਲਦੇਵ ਸਿੰਘ ਦਾ ਗੁੱਸਾ ਦੇਖ ਕੇ ਨਿਹਾਲ ਕੌਰ ਨੂੰ ਸਿਮਰਨ ਤੇ ਨਿਮਰਤ ਤੋਂ ਮਾਫੀ ਮੰਗਣੀ ਹੀ ਪਈ। ਮਾਫੀ ਮੰਗ ਕੇ ਚੁੱਪਚਾਪ ਰੋਂਦੀ ਹੋਈ ਆਪਣੇ ਕਮਰੇ ਵਿੱਚ ਚਲੀ ਗਈ। ਨਿਮਰਤ ਨੇ ਇਹ ਸਭ ਕਿਸੇ ਨੂੰ ਨਾ ਦੱਸਿਆ ਕਿ ਉਸਨੇ ਨਿਹਾਲ ਕੌਰ ਨੂੰ ਠੀਕ ਕਰਨ ਦੇ ਲਈ ਇਹ ਸਾਰੀਆਂ ਚਾਲਾਂ ਚੱਲੀਆਂ ਸੀ। ਬਹੁਤ ਦਿਨਾਂ ਬਾਅਦ ਜਦੋਂ ਨਿਮਰਤ ਨੇ ਸਿਮਰਨ ਨੂੰ ਸਾਰੀ ਸੱਚਾਈ ਦੱਸੀ ਤਾਂ ਉਸ ਦੀਆਂ ਅੱਖਾਂ ਭਰ ਆਈਆਂ। ਉਸਨੇ ਨਿਮਰਤ ਨੂੰ ਗਲੇ ਨਾਲ ਲਗਾ ਲਿਆ। ਇਸ ਘਟਨਾ ਤੋਂ ਬਾਅਦ ਨਿਹਾਲ ਕੌਰ ਨੇ ਸਿਮਰਨ ਨੂੰ ਤੰਗ ਕਰਨਾ ਬੰਦ ਕਰ ਦਿੱਤਾ। ਤੰਗ ਕਰਨਾ ਚਾਹੁੰਦੀ ਵੀ ਤਾਂ ਵੀ ਕਰ ਨਹੀਂ ਸੀ ਸਕਦੀ, ਕਿਉਂਕਿ ਉਹ ਦੋਨੋਂ ਦਰਾਣੀ ਜਠਾਣੀ ਹੁਣ ਭੈਣਾਂ ਭੈਣਾਂ ਜੋ ਬਣ ਗਈਆਂ ਸੀ ਤੇ ਨਾਲੇ ਇੱਕ ਦੂਜੇ ਦੀ ਢਾਲ ਵੀ। ਉਮੀਦ ਕਰਦੀ ਹਾਂ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਰਾਹੀਂ ਲਿਖ ਕੇ ਜ਼ਰੂਰ ਸਾਂਝੇ ਕਰਿਓ। ਕਹਾਣੀ ਪਸੰਦ ਆਈ, ਲਾਈਕ ਸ਼ੇਅਰ ਜ਼ਰੂਰ ਕਰਨਾ। ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਵੋ। ਇਹੋ ਜਿਹੀਆਂ ਦਿਲ ਨੂੰ ਛੂਹ ਜਾਣ ਵਾਲੀਆਂ ਕਹਾਣੀਆਂ ਸੁਣਨ ਲਈ ਚੈਨਲ ਨਾਲ ਜੁੜੇ ਰਹੋ। ਅੱਜ ਲਈ ਬਸ ਇੰਨਾ ਹੀ। ਮਿਲਦੇ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਕਹਾਣੀ ਸੁਣਨ ਲਈ ਧੰਨਵਾਦ ਜੀ।